ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਂਦੇ ਆ ਗੰਗੋਰਾ ਦਾ ਜਵਾਨ ਜੱਗੀ ਆ ਇਹਦਾ ਨਾਮ, ਪਿੰਡ ਗੰਗੋਰਾ ਆ। ਜਿੰਨੇ ਵੀ ਬਰਤਨ ਹੁੰਦੇ ਆ ਮਹਿਲ ਕਲਾਂ ਬਲਾਕ ਦੇ, ਜਿਹੜੇ ਵੀਰ ਨੇ ਲੰਗਰ ਪਾਣੀ ਛਕਦੇ ਆ, ਲੰਗਰ ਪਾਣੀ ਛਕਣ ਤੋਂ ਬਾਅਦ ਆਪਾਂ ਉਹਦੇ ਭਾਂਡੇ ਚਾਹੇ ਧੋ ਹੀ ਦਿੰਦੇ ਆ, ਉਸ ਤੋਂ ਬਾਅਦ ਫਿਰ ਇਹਨੇ ਸਾਰੇ ਸਾਬਣ ਲਾ ਕੇ ਪੂਰੇ ਸਾਫ਼ ਕਰਦਾ ਆ। ਜਿਹੜੇ ਜਿੰਨੇ ਵੀ ਆ ਹਰ ਰੋਜ਼। ਅੱਜ ਉੱਨੀ ਉੱਨੀਵਾਂ ਦਿਨ ਹੋ ਗਿਆ ਮੋਰਚਾ ਚੱਲਦੇ ਨੂੰ, ਉਹਦੇ ਦੀ ਸੇਵਾ ਇਹਦੀ ਪੱਕੀ ਆ।
ਬਾਈ ਸੇਵਾ ਕਰਦਾ।
ਜਿਹੜੇ ਜਿਹੜੇ ਭਾਂਡੇ ਮਾਂਜਣ ਦੀ ਸੇਵਾ ਵੀਰ ਕਰਦਾ, ਉਹ ਚਾਹੇ ਕੋਈ ਬੰਦਾ ਮਾਂਜ ਵੀ ਦਿੰਦਾ ਤਾਂ ਵੀ ਇਹਨੇ ਦੁਬਾਰੇ ਲਾ ਕੇ ਸਾਬਣ
ਫੇਰ ਸਾਫ
ਫੇਰ ਸਫਾਈ ਕਰਦਾ।
ਲਾ ਚੱਕਲਿਆਂ ਵੇਲਣਿਆਂ ਤੋਂ।
ਧੰਨਵਾਦ ਇਹਦਾ ਵੀਰ ਦਾ, ਕਿਉਂਕਿ ਕਹਿੰਦਾ ਵੀ ਜਦੋਂ ਆਪਾਂ ਪਾਣੀ ਨਾਲ ਧੋ ਜੇ ਦਿੰਦੇ ਆ, ਕਹਿੰਦਾ ਕਈ ਵਾਰੀ ਉਵੇਂ ਵਿੱਚ ਜੂਠ ਰਹਿ ਜਾਂਦੀ ਆ, ਪਰ ਇਹ ਸਾਰੀ ਜਿੰਨੇ ਵੀ ਭਾਂਡੇ ਆ ਦੁਬਾਰੇ ਸਾਫ਼ ਕਰਦਾ।
ਕੱਢ ਲਿਆ ਸੋਨਾ।
ਮੋਰਚਾ ਦਿਖਾਉਣਾ ਤੈਨੂੰ ਪੂਰਾ ਵਧੀਆ। ਉਹ ਉਹਦੇ ਇੱਧਰ ਨੂੰ ਦਿਖਾ ਦੇ, ਇੱਧਰ ਨੂੰ ਦਿਖਾ ਦੇ।
ਇੱਧਰ ਵੀ ਲਾਤੀ ਅਸੀਂ ਨੇ ਫੋਟੋ ਤੇ ਆਉਂਦਾ ਨਹੀਂ ਬੰਦਾ ਜੀ।
ਇਹ ਆਏ ਨਹੀਂ ਮੁੜ ਕੇ ਆਉਂਦਾ।
ਇਹਦਾ ਜਾਓ ਬੜੇ ਨਹੀਂ ਦੇਖਿਆ।
ਬੜੀ ਗੱਲ ਹੈ।
ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਜਦੋਂ ਉਧਰ ਆਉਨੇ ਆ, ਮਹਿਲ ਕਲਾਂ ਬਲਾਕ ਵਾਲਿਆਂ ਕੋਲੇ ਆਉਣਾ ਹੋਵੇ, ਜਦੋਂ ਆਪਾਂ ਆਪਦੇ ਹੱਥ ਸਿੱਧਾ ਆਉਨੇ ਆ, ਸਿੱਧਾ ਆ ਕੇ ਇਧਰਲੇ ਪਾਸੇ ਇਧਰਲੇ ਪਾਸੇ ਲੈਣਾ, ਇਧਰਲੇ ਪਾਸੇ ਆਹ ਆਪਣੀ ਟੈਂਕੀ ਖੜੀ ਆ ਚਿੱਟੀ, ਇਹੋ ਜਿਹੇ ਰੰਗ ਦੀ ਕੋਈ ਟੈਂਕੀ ਨਹੀਂ। ਸਿੱਧਾ ਤੁਰਿਆ ਆਵੇ, ਇਦੋਂ ਅੱਗੇ ਮੋਰਚਾ ਸਾਹਮਣੇ ਉਹ ਉਹ ਦੀਂਦੇ ਆ ਆਪਣੇ ਜਿਹੜੇ ਬੋਰਡ ਲੱਗੇ ਹੋਏ ਨੇ, ਬੋਰਡਾਂ ਤੋਂ ਆਪਾਂ ਇੰਨਾ ਕੁ ਪਿੱਛੇ ਆ। ਕਈ ਵਾਰੀ ਵੀਰ ਨੇ ਕਿਸੇ ਨੇ ਆਉਣਾ ਹੁੰਦਾ, ਨਹੀਂ ਪਤਾ ਲੱਗਦਾ ਵੀ ਮਹਿਲ ਕਲਾਂ ਬਲਾਕ ਵਾਲੇ ਕਿੱਥੇ ਜੇ ਬੈਠੇ ਆ। ਇੱਥੇ ਆਪਣਾ ਜਿਹੜਾ ਮਹਿਲ ਕਲਾਂ ਬਲਾਕ ਆ ਸਾਰਾ ਇਕੱਠਾ। ਆਹ ਆਪਣੀ ਚਿੱਟੀ ਟੈਂਕੀ ਆ ਇਧਰਲੇ ਪਾਸੇ, ਇਧਰਲੇ ਪਾਸੇ ਆਪਣੀਆਂ ਟਰਾਲੀਆਂ ਨੇ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਪਹੁੰਚੋ, ਪੂਰਾ ਵਧੀਆ ਮਾਹੌਲ ਆ ਇੱਥੇ। ਰੋਟੀਆਂ ਖਾਈ ਦੀਆਂ, ਬਣਾਈ ਦੀਆਂ, ਲੰਗਰ ਬਹੁਤ ਚੱਲਦੇ ਆ। ਆ ਜਾਓ ਇੱਥੇ, ਆਪਾਂ ਆਪਦੀਆਂ ਹੱਕਾਂ ਦੀ ਮੰਗਾਂ ਦੀ ਖਾਤਰ ਹੱਕ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।